ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਪਹਿਲਾਂ ਵੀ ਦੋ ਪਾਰਟ ਦੇ ਦਿੱਤੇ ਹਨ ਥਰੈਟੀਕਲ ਪੋਰਸ਼ਨ ਦੇ, ਜੋ ਕਿ ਮੁਹਾਵਰੇ ਹਨ, ਪੇਪਰਾਂ ਦੇ ਵਿੱਚ ਪੁੱਛੇ ਹਨ, ਜੋ ਕਿ ਤੁਹਾਨੂੰ ਪੇਡ ਕਲਾਸ ਦੇ ਵਿੱਚ ਵੀ ਬਹੁਤ ਘੱਟ ਦੇਖਣ ਨੂੰ ਮਿਲਣਗੇ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੁਹਾਵਰੇ ਹਨ। ਦੋਸਤੋ, ਇੱਕ ਵੀਡੀਓ ਮੈਂ ਦਿੱਤੀ ਸੀ ਜਿਸ ਦੇ ਵਿੱਚ ਪੇਪਰ ਦੇ ਵਿੱਚ ਜੋ ਮੁਹਾਵਰੇ ਆਏ ਸਨ, ਪੁੱਛੇ ਗਏ ਸਨ, ਤਾਂ ਉਹਨਾਂ ਦੇ ਸਾਰੇ ਐਮ ਸੀ ਕਿਊ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਹਨ ਅਤੇ ਇਸ ਤੋਂ ਬਾਅਦ ਜਦੋਂ ਥਰੈਟੀਕਲ ਪੋਰਸ਼ਨ ਕਵਰ ਹੋ ਗਿਆ ਤਾਂ ਇਹਨਾਂ ਦੇ ਵੀ ਐਮ ਸੀ ਕਿਊ ਬਣਾ ਕੇ ਤੁਹਾਨੂੰ ਓਨਲੀ ਮੁਹਾਵਰਿਆਂ ਦੇ ਐਮ ਸੀ ਕਿਊ ਹੀ ਦਿੱਤੇ ਜਾਣਗੇ ਅਤੇ ਬਾਅਦ ਵਿੱਚ ਉਸ ਦੀ ਮੈਰਾਥਨ ਵੀ ਲਗਾਈ ਜਾਵੇਗੀ। ਦੋਸਤੋ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਦੋਸਤੋ, ਕਿਉਂਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੁਹਾਵਰੇ ਹਨ। ਪੇਪਰ ਏ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਮੁਹਾਵਰੇ ਅਤੇ ਅਖਾਣ ਦੋਸਤੋ, ਅਤੇ ਪੇਪਰ ਬੀ ਦੇ ਵਿੱਚ, ਪੰਜਾਬੀ ਪੇਪਰ ਦੇ ਵਿੱਚ ਵੀ ਮੁਹਾਵਰੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ। ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ ਇਹ ਮੁਹਾਵਰਿਆਂ ਦੀ। ਤਾਂ ਦੋਸਤੋ, ਖਾਸ ਕਰਕੇ ETT ਵਾਲਿਆਂ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਉਹਨਾਂ ਦੇ ਲਈ ਤਾਂ ਓਨਲੀ ਗੌਰਮੈਂਟ ਜੋਬ ਦਾ ਹੀ ਪੇਪਰ ਹੈ, ਇਹ ਕੁਆਲੀਫਾਈ ਨੇਚਰ ਨਹੀਂ ਹੈ ਦੋਸਤੋ, ਗੌਰਮੈਂਟ ਜੋਬ ਦਾ ਪੇਪਰ ਹੈ। ਅਤੇ ਅਦਰ ਕੰਪੀਟੀਟਿਵ ਐਗਜ਼ਾਮ ਜਿੰਨੇ ਵੀ ਹਨ, ਜੋ ਕਿ ਇਲੈਕਸ਼ਨਾਂ ਤੋਂ ਬਾਅਦ ਪੇਪਰ ਬਹੁਤ ਜ਼ਿਆਦਾ ਆਉਣਗੇ, ਤਾਂ ਕਿਉਂ ਨਾ ਉਹਨਾਂ ਪੇਪਰਾਂ ਦੀ ਤਿਆਰੀ ਤੁਸੀਂ ਮੁਹਾਵਰਿਆਂ ਦੇ ਰਾਹੀਂ ਕਰੋ, ਕਿਉਂਕਿ ਜ਼ਿਆਦਾ ਬੈਨੀਫਿਟ ਇਹੀ ਦੇਵੇਗਾ। ਜ਼ਿਆਦਾ ਮਾਰਕਸ ਦੇ ਪੇਪਰ ਏ ਵਿੱਚ ਮੁਹਾਵਰੇ ਹੀ ਆਉਣਗੇ ਅਤੇ ਆਉਣਗੇ ਵੀ ਉਹ ਜੋ ਤੁਸੀਂ ਕਦੇ ਦੇਖੇ ਨਾ ਹੋਣ ਅਤੇ ਉਹ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਮਿਲ ਜਾਣਗੇ। ਤਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਮੈਂਟ ਕਰਨਾ, ਵਧੀਆ ਲੱਗੀ ਲਾਈਕ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਦੇਖਦੇ ਹਾਂ ਆਪਾਂ ਜੋ ਕਿ ਥਰੈਟੀਕਲ ਪੋਰਸ਼ਨ ਹੈ। ਪਹਿਲਾ ਕਹਿੰਦਾ ਹੈ ਤਿੱਤਰ ਹੋ ਜਾਣਾ। ਤਿੱਤਰ ਹੋ ਜਾਣਾ ਦਾ ਮਤਲਬ ਹੈ ਦੋਸਤੋ ਭੱਜ ਜਾਣਾ। ਅੱਗੇ ਕਹਿੰਦਾ ਹੈ ਤੀਰ ਹੋਣਾ। ਤੀਰ ਹੋਣਾ ਦਾ ਮਤਲਬ ਹੈ ਦੌੜ ਜਾਣਾ, ਭੱਜ ਜਾਣਾ, ਮਤਲਬ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ। ਅੱਗੇ ਕਹਿੰਦਾ ਹੈ ਤੱਤੀ ਵਾ ਨਾ ਲੱਗਣੀ, ਮਤਲਬ ਜਰਾ ਦੁੱਖ ਨਾ ਹੋਣਾ। ਦੋਸਤੋ, ਇਹ ਕੀ ਆ? ਇਹ ਵੀ ਇੰਪੋਰਟੈਂਟ ਹੈ, ਕਿਉਂਕਿ ਈਜ਼ੀ ਜਦੋਂ ਆਉਂਦੇ ਹਨ ਤਾਂ ਪੇਪਰ ਵਿੱਚ ਡੋਲੂ ਈਜ਼ੀ ਕੁਐਸਚਨ ਹੀ ਮੰਜਵਾ ਕੇ ਜਾਂਦਾ ਹੈ ਕੈਂਡੀਡੇਟਸ ਦਾ। ਔਖਾ ਕੁਐਸਚਨ ਜਦੋਂ ਵੀ ਆਵੇਗਾ, ਤੁਸੀਂ ਉਸ ਨੂੰ ਸਹੀ ਕਰ ਆਓਗੇ, ਬਟ ਜਦੋਂ ਸੌਖਾ ਪੁੱਛ ਲਿਆ ਜਾਂਦਾ ਹੈ ਤਾਂ ਜਾਂ ਤਾਂ ਉਹ ਟਾਈਮ ਕੰਜ਼ਿਊਮਿੰਗ ਕਰ ਦਿੰਦੇ ਹਾਂ, ਅਸੀਂ ਕੁਐਸਚਨ ਨੂੰ ਬਣਾ ਦਿੰਦੇ ਹਾਂ, ਉਦੋਂ ਪਿੱਛੇ ਰਹਿ ਜਾਂਦੇ ਹਾਂ, ਅਤੇ ਜਾਂ ਕਿ ਅਸੀਂ ਗਲਤ ਹੀ ਕਰ ਆਉਂਦੇ ਹਾਂ ਦੋਸਤੋ, ਕਿਉਂਕਿ ਇਹ PATWARI ਦੇ ਵਿੱਚ ਦੋਸਤੋ ਹੋਇਆ ਹੈ।
ਤਲੀ ਗਰਮ ਕਰਨੀ, ਰਿਸ਼ਵਤ ਦੇਣੀ। ਦੋਸਤੋ, ਇੱਕ ਕੱਲ੍ਹ ਗੱਲ ਕੀਤੀ ਸੀ ਆਪਾਂ ਮੁਹਾਵਰੇ ਦੀ, ਉਹ ਕੀ ਸੀ ਦੋਸਤੋ? ਮੁੱਠੀ ਗਰਮ ਕਰਨੀ। ਮੁੱਠੀ ਗਰਮ ਕਰਨੀ ਅਸੀਂ ਕੱਲ੍ਹ ਮੁਹਾਵਰਾ ਕੀਤਾ ਸੀ, ਉਸ ਦਾ ਮਤਲਬ ਵੀ ਰਿਸ਼ਵਤ ਦੇਣੀ ਸੀ ਅਤੇ ਤਲੀ ਗਰਮ ਕਰਨੀ ਦਾ ਮਤਲਬ ਵੀ ਰਿਸ਼ਵਤ ਦੇਣੀ ਹੈ। ਦੋਸਤੋ, ਉਲਝਣਾ ਨਹੀਂ। ਕਿਉਂ ਕਿਉਂ ਤਾਂ ਲਿਖਿਆ ਹੈ? ਕਿਉਂਕਿ ਉੱਥੇ ਮੁੱਠੀ ਡੈਸ਼ ਕਰਨੀ ਆ ਗਿਆ ਤਾਂ ਗਰਮ ਕਰਨੀ ਆ, ਜੇਕਰ ਡੈਸ਼ ਗਰਮ ਕਰਨਾ ਤਾਂ ਉੱਥੇ ਤਲੀ ਆਵੇਗਾ। ਤਾਂ ਇਹ ਤੁਹਾਨੂੰ ਐਮ ਸੀ ਕਿਊ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਦੇਖਾਂਗੇ ਕਿ ਤੁਹਾਡੀ ਤਿਆਰੀ ਕਿੰਨੀ ਕੁ ਹੋ ਰਹੀ ਹੈ ਦੋਸਤੋ। ਤਾਂ ਦੇਖੋ, ਅੱਗੇ ਕਹਿੰਦਾ ਹੈ ਤੀਲੀ ਲਾਉਣੀ। ਤੀਲੀ ਲਾਉਣੀ ਦਾ ਮਤਲਬ ਹੈ ਲੜਾਈ ਕਰਵਾਉਣੀ। ਦੋਸਤੋ, ਬਹੁਤ ਇੰਪੋਰਟੈਂਟ ਹੈ, ਕਿਉਂਕਿ P triple S B ਹੈ ਜੋ ਉਸ ਬੋਰਡ ਰਾਹੀਂ ਇਹੋ ਜਿਹੇ ਮੁਹਾਵਰੇ ਪੁੱਛੇ ਜਾਣਗੇ ਜੋ ਕਿ ਈਜ਼ੀ ਵੀ ਹੋਣਗੇ ਅਤੇ ਮੋਡਰੇਟ ਲੈਵਲ ਦੇ ਵੀ ਹੋਣਗੇ। ਤਾਂ ਆਪਾਂ ਕੀ ਆ, ਦੋਨਾਂ ਨੂੰ ਹੀ ਕਰਵਾਵਾਂਗੇ ਇੱਥੇ, ਤਾਂ ਜੋ ਕੀ ਹੈ ਤੁਹਾਡਾ ਇੱਕ ਵੀ ਮੁਹਾਵਰਾ ਨਾ ਛੁੱਟੇ ਦੋਸਤੋ। ਤਾਂ ਅੱਗੇ ਕਹਿੰਦਾ ਹੈ ਤਿਲ ਧਰਨ ਨੂੰ ਥਾਂ ਨਾ ਹੋਣਾ, ਮਤਲਬ ਕੀ ਹੈ ਬਹੁਤ ਹੀ ਜ਼ਿਆਦਾ ਭੀੜ ਸੀ ਉੱਥੇ, ਤਿਲ ਧਰਨ ਨੂੰ ਥਾਂ ਨਹੀਂ ਸੀ। ਥੁੱਕ ਕੇ ਚੱਟਣਾ ਮਤਲਬ ਕੀ ਹੈ ਜ਼ੁਬਾਨ ਕਰਕੇ ਮੁੱਕਰ ਜਾਣਾ, ਇਹ ਵੀ ਇੰਪੋਰਟੈਂਟ ਹੈ ਦੋਸਤੋ। ਥਰ ਥਰ ਕੰਬਣਾ, ਥਰ ਥਰ ਕੰਬਣਾ ਦਾ ਮਤਲਬ ਹੈ ਡਰ ਨਾਲ ਕੰਬਣਾ, ਤਾਂ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬੁੱਕੀ ਵੜੇ ਪਕਾਉਣਾ ਤਾਂ ਬਿਨਾਂ ਪੈਸਾ ਖਰਚ ਕੀਤੇ, ਬਿਨਾਂ ਪੈਸਾ ਖਰਚੇ ਕੋਈ ਕੰਮ ਕਰਨ ਬਾਰੇ ਸੋਚਣਾ ਇਸ ਦਾ ਆਨਸਰ ਹੈ ਦੋਸਤੋ, ਇਸ ਦਾ ਅਰਥ ਹੈ। ਦਸਾਂ ਨੌਹਾਂ ਦੀ ਕਮਾਈ ਹੱਕ ਹਲਾਲ ਦੀ ਕਮਾਈ। ਦੋਸਤੋ, ਵੀਡੀਓ ਦੇ ਐਂਡ ਵਿੱਚ ਤੁਹਾਨੂੰ ਮੈਂ ਦੱਸਾਂਗਾ ਇੰਪੋਰਟੈਂਟ ਚੀਜ਼, ਜੇਕਰ ਉਹ ਸੁਣਨੀ ਹੈ, ਜੋ ਕਿ ਪੇਪਰ ਏ ਦੇ ਲਈ ਅਤੇ ਪੇਪਰ ਬੀ ਦੇ ਲਈ ਦੋਨਾਂ ਲਈ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੋਵੇਗੀ ਉਹ ਗੱਲ। ਜੇਕਰ ਉਹ ਗੱਲ ਸੁਣਨੀ ਹੈ ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਦੋਸਤੋ। ਵੀਡੀਓ ਦੇ ਨਾਲ ਐਂਡ ਤੱਕ ਬਣਨ ਦਾ ਮਤਲਬ ਹੈ ਕਿ ਤੁਹਾਨੂੰ ਉਹ ਚੀਜ਼ ਤੁਹਾਡੀ ਆਟੋਮੈਟਿਕ ਹੀ ਹੋ ਜਾਵੇਗੀ ਦੋਸਤੋ, ਜੋ ਮੈਂ ਗੱਲ ਦੱਸਾਂਗਾ ਅਤੇ ਕੀ ਦੱਸਾਂਗਾ ਉਹ ਦੋਸਤੋ ਵੀਡੀਓ ਦੇ ਐਂਡ ਤੇ ਹੀ ਪਤਾ ਲੱਗੇਗਾ। ਅੱਗੇ ਕਹਿੰਦਾ ਹੈ ਦਮ ਦਾ ਪ੍ਰਾਹੁਣਾ, ਇਸ ਦਾ ਮਤਲਬ ਹੈ ਮਰਨ ਕਿਨਾਰੇ ਹੋਣਾ। ਨੈਕਸਟ ਕਹਿੰਦਾ ਹੈ ਜੀ ਦਮਾਂ ਦਾ ਗਾੜਾ। ਦਮਾਂ ਦਾ ਗਾੜਾ ਮਤਲਬ ਧੀਰਜ ਜਿਹੇ ਧੀਰਜ ਜਿਹੇ ਵਾਲਾ ਬੰਦਾ, ਮਤਲਬ ਕੀ ਆ ਧੀਰਜ ਵਾਲਾ ਬੰਦਾ, ਜਾਂ ਜੋ ਛੇਤੀ ਕੀ ਹੈ ਅੱਕੇ, ਜੋ ਛੇਤੀ ਥੱਕੇ ਅੱਕੇ ਨਾ, ਮਤਲਬ ਕੀ ਆ ਇਹ ਦੋ ਤੁਹਾਨੂੰ ਅਰਥ ਦੇਖਣ ਨੂੰ ਮਿਲ ਸਕਦੇ ਹਨ, ਤਾਂ ਦੋਨਾਂ ਨੂੰ ਨਾਲ ਲੈ ਕੇ ਚੱਲਣਾ ਹੈ ਦੋਸਤੋ। ਅੱਗੇ ਕਹਿੰਦਾ ਹੈ ਦਿਲ ਦਾ ਦਰਿਆ, ਮਤਲਬ ਬੜਾ ਸੁਖੀ ਹੋਣਾ ਜਾਂ ਖੁੱਲ੍ਹ ਦਿਲਾ ਹੋਣਾ।
ਦੁੱਧ ਦਾ ਉਬਾਲ, ਥੋੜ੍ਹੇ ਚਿਰ ਦਾ ਗੁੱਸਾ, ਇਹ ਵੀ ਇੰਪੋਰਟੈਂਟ ਹੈ ਦੋਸਤੋ। ਦੰਦ ਖੱਟੇ ਕਰਨਾ, ਵੈਰੀ ਵੈਰੀ ਇੰਪੋਰਟੈਂਟ ਦੋਸਤੋ। ਪੇਪਰ ਦੇ ਵਿੱਚ ਕਾਫੀ ਮੈਂ ਪ੍ਰੀਵੀਅਸ ਈਅਰ ਕੁਐਸਚਨ ਦੇਖਣ, ਉਸ ਦੇ ਵਿੱਚ ਇਹ ਪਿਆ ਸੀ ਕੁਐਸਚਨ, ਦੰਦ ਖੱਟੇ ਕਰਨਾ ਦਾ ਮਤਲਬ ਹੈ ਹਰਾ ਦੇਣਾ, ਬਹੁਤ ਇੰਪੋਰਟੈਂਟ ਹੈ ਇਹ। ਦੋਸਤੋ, ਵੀਡੀਓ ਦੇ ਐਂਡ ਤੇ ਤੁਹਾਨੂੰ ਮੈਂ ਇੰਪੋਰਟੈਂਟ ਗੱਲ ਦੱਸਾਂਗਾ, ਉਹ ਵੀ ਮੁਹਾਵਰਿਆਂ ਦੇ ਨਾਲ ਰਿਲੇਟਡ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਦੋਸਤੋ, ਤਾਂ ਜੋ ਕੀ ਆ ਤੁਹਾਡਾ ਨੰਬਰ ਪੱਕਾ ਹੋ ਸਕੇ। ਦਸਾਂ ਨਹੁੰਆਂ ਦੀ ਕਿਰਤ, ਮਿਹਨਤ ਦੀ ਕਮਾਈ ਕਰਨਾ। ਦਿਲ ਦਾ ਖੱਟਾ ਹੋਣਾ, ਨਫ਼ਰਤ ਹੋਣੀ। ਦਿਨਾਂ ਦਾ ਪ੍ਰਾਹੁਣਾ ਮਰਨ ਕਿਨਾਰੇ, ਦਿਨਾਂ ਦਾ ਪ੍ਰਾਹੁਣਾ ਹੀ ਹੈ ਭਾਈ ਉਹ, ਤਾਂ ਮਰਨ ਕਿਨਾਰੇ ਹੋਣਾ, ਮਤਲਬ ਕਿ ਮਰਨ ਕਿਨਾਰੇ। ਦੋ ਹੱਥ ਕਰਨਾ ਮਤਲਬ ਕੀ ਹੈ, ਕਹਿ ਦਿੰਦੇ ਹਨ ਆ ਜਾ ਦੋ ਦੋ ਹੱਥ ਕਰੀਏ, ਮਤਲਬ ਕੀ ਹੈ ਮੁਕਾਬਲਾ ਕਰਨਾ। ਨੈਕਸਟ ਹੈ ਜੀ ਦਾਣਾ ਪਾਣੀ ਮੁੱਕਣਾ। ਹੁਣ ਦਾਣਾ ਪਾਣੀ ਮੁੱਕਣਾ ਦਾ ਮਤਲਬ ਇਹ ਨਹੀਂ ਕਿ ਹੋਰ ਲੈ ਕੇ ਆ, ਜਦੋਂ ਦਾਣਾ ਪਾਣੀ ਮੁੱਕ ਗਿਆ, ਜਦੋਂ ਬੰਦੇ ਦਾ ਦਾਣਾ ਪਾਣੀ ਮੁੱਕ ਜਾਵੇ ਤਾਂ ਉਹ ਕੀ ਹੈ, ਮਰ ਜਾਂਦਾ ਹੈ, ਮਰ ਜਾਣਾ। ਦਿਨ ਫਿਰਨੇ, ਤੰਗੀ ਖਤਮ ਹੋਣੀ। ਦੋਸਤੋ, ਯਾਦ ਰੱਖਣਾ ਹੈ, ਵੈਰੀ ਵੈਰੀ ਇੰਪੋਰਟੈਂਟ ਹੈ, ਮੋਸਟ ਇੰਪੋਰਟੈਂਟ ਮੁਹਾਵਰਾ ਹੈ ਇਹ, ਤੰਗੀ ਖਤਮ ਹੋਣੀ। ਦੂਰੋਂ ਮੱਥਾ ਟੇਕਣਾ ਮਤਲਬ ਕੀ ਹੈ, ਭੈੜੇ ਕੋਲੋਂ ਦੂਰ ਰਹਿਣਾ, ਦੂਰੋਂ ਹੀ ਉਸਨੂੰ ਹੈਲੋ ਹਾਈ ਕਰਕੇ ਚਲੇ ਜਾਓ, ਨੇੜੇ ਜਾਣ ਦਾ ਕੋਈ ਮਤਲਬ ਨਹੀਂ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਭੈੜਾ ਹੈ। ਦਾਲ ਵਿੱਚ ਕਾਲਾ ਹੋਣਾ, ਸ਼ੱਕ ਹੋਣਾ। ਨੈਕਸਟ ਕਹਿੰਦਾ ਹੈ ਦਿਨ ਰਾਤ ਇੱਕ ਕਰਨਾ, ਬਹੁਤ ਮਿਹਨਤ ਕਰਨੀ। ਗੌਰਮੈਂਟ ਜੋਬ ਦੇ ਪੇਪਰ ਦੀ ਤਿਆਰੀ ਕਰਨ ਲਈ ਦਿਨ ਰਾਤ ਇੱਕ ਕਰ ਰਹੇ ਹਾਂ, ਮਤਲਬ ਕੀ ਹੈ ਬਹੁਤ ਤਿਆਰੀ ਕਰ ਰਹੇ ਹਾਂ। ਨੈਕਸਟ ਹੈ ਦੋ ਪੁੜ ਮਿਲਦੇ ਤਰਕਾਲਾਂ ਵੇਲੇ, ਇਸ ਦਾ ਅਰਥ ਹੈ ਜਾਂ ਸੂਰਜ ਅਸਤਨ ਸਮੇਂ, ਇਸ ਦਾ ਅਰਥ ਹੈ ਜੀ। ਦੌਲਾ ਮੇਲਾ, ਦੋਸਤੋ ਇਹ ਦੇਖੋ ਵੱਖਰੇ ਜਿਹੇ ਹਨ, ਇਸ ਤਰ੍ਹਾਂ ਦੇ ਕੀ ਹੈ ਮੋਸਟ ਇੰਪੋਰਟੈਂਟ ਬਣਦੇ ਹਨ, ਜੋ ਕਿ ਮੋਡਰੇਟ ਲੈਵਲ ਦੇ ਮੁਹਾਵਰੇ ਬਣ ਜਾਂਦੇ ਹਨ। ਅਤੇ ਐਂਡ ਤੇ ਦੱਸਾਂਗਾ ਕਿ ਤੁਹਾਡੇ ਲਈ ਇੰਪੋਰਟੈਂਟ ਕੀ ਚੀਜ਼ ਹੈ, ਇਹਨਾਂ ਵਿੱਚੋਂ ਕਿਸ ਨੂੰ ਤੁਸੀਂ ਯਾਦ ਕਰਨਾ ਹੈ, ਕਿਵੇਂ ਯਾਦ ਕਰਨਾ ਹੈ, ਸਭ ਕੁਝ ਤੁਹਾਨੂੰ ਮੈਂ ਵੀਡੀਓ ਦੇ ਐਂਡ ਵਿੱਚ ਦੱਸਾਂਗਾ ਦੋਸਤੋ। ਦੌਲਾ ਮੇਲਾ, ਲਾਪਰਵਾਹ, ਧੱਕਾ ਲੱਗਣਾ, ਦਿਲ ਨੂੰ ਸੱਟ ਲੱਗਣਾ। ਨੈਕਸਟ ਕਹਿੰਦਾ ਹੈ ਜੀ ਉਹ ਸੀ ਧੱਕਾ ਲੱਗਣਾ, ਇਹ ਹੈ ਧੱਕਾ ਕਰਨਾ, ਮਤਲਬ ਕੀ ਹੈ? ਵਧੀਕੀ ਕਰਨੀ, ਧੁੰਮਾ ਪੈ ਜਾਣਾ, ਪ੍ਰਸਿੱਧੀ ਹੋਣੀ, ਧੇਲੇ ਦੀ ਅਕਲ ਨਾ ਹੋਣੀ, ਇਸ ਨੂੰ ਢੇਲੇ ਦੀ ਅਕਲ ਨਹੀਂ, ਜਰਾ ਵੀ ਅਕਲ ਨਾ ਹੋਣੀ, ਧਰਨਾ ਮਾਰਨਾ, ਇੱਕੋ ਥਾਂ ਅੜ ਕੇ ਬੈਠ ਜਾਣਾ। ਦੋਸਤੋ, ਐਮ ਪੀ ਦੇ ਇਲੈਕਸ਼ਨ ਹਨ, ਇਸ ਕਰਕੇ ਇਹ ਮੁਹਾਵਰਾ ਪੁੱਛਿਆ ਜਾ ਸਕਦਾ ਹੈ, ਇਹ ਐਕਸਪੈਕਟ ਕੀਤਾ ਜਾਂਦਾ ਹੈ, ਤਾਂ ਇਹ ਦੋਸਤੋ ਚੰਗੀ ਤਰ੍ਹਾਂ ਨਾਲ ਕਰਕੇ ਜਾਣਾ ਹੈ, ਪੇਪਰ 'ਚ ਪੁੱਛਿਆ ਜਾ ਸਕਦਾ ਹੈ ਇਹ। ਨੈਕਸਟ ਕਹਿੰਦਾ ਹੈ ਧੁੱਖ ਧੁਖੀ, ਇਹ ਕੀ ਆ? ਇਹ ਵੀ ਮੋਡਰੇਟ ਲੈਵਲ ਦਾ ਹੈ, ਮਤਲਬ ਕੀ ਹੈ? ਸੈਂਸ ਬਣ ਹੀ ਨਹੀਂ ਰਹੀ, ਬਟ ਕੀ ਹੈ ਅਰਥ ਜੋ ਤੁਹਾਨੂੰ ਇਸ 'ਤੇ ਪਤਾ ਹੋਣੇ ਚਾਹੀਦੇ ਹਨ। ਧੁੱਖ ਧੁਖੀ ਮਤਲਬ ਕੀ ਹੈ? ਚਿੰਤਾ ਹੋਣੀ, ਘਬਰਾਹਟ ਹੋਣੀ, ਬਹੁਤ ਇੰਪੋਰਟੈਂਟ ਹੈ। ਧੂ ਨਾ ਕੱਢਣਾ, ਇਹ ਵੀ ਕੀ ਹੈ? ਮੋਸਟ ਇੰਪੋਰਟੈਂਟ ਹੈ। ਭੇਤ ਨਾ ਦੇਣਾ, ਇਸ ਨੂੰ ਦੇਖ ਕੇ ਤਾਂ ਤੁਸੀਂ ਕਹਿ ਦੋਗੇ ਕਿ ਸਾਨੂੰ ਪਤਾ ਹੈ ਭੇਤ ਨਾ ਦੇਣਾ, ਬਟ ਕੀ ਹੈ ਧੂ ਨਾ ਕੱਢਣਾ ਮਤਲਬ ਕੀ ਆ? ਔਖਾ ਲੱਗਦਾ ਹੈ ਦੋਸਤੋ। ਧੱਜੀਆਂ ਉਡਾਉਣਾ, ਹਰਾਉਣਾ। ਨੈਕਸਟ ਹੈ ਜੀ ਨੱਕ ਰਗੜਨਾ, ਤਰਲੇ ਕਰਨੇ, ਤਰਲੇ ਮਿੰਨਤਾਂ ਕਰਨੀਆਂ, ਮਤਲਬ ਕਿ ਨੱਕ ਰਗੜਿਆ। ਨੱਕ ਰੱਖਣਾ, ਇੱਜ਼ਤ ਰੱਖਣੀ, ਬਹੁਤ ਇਹ ਕੀ ਹੈ? ਈਜ਼ੀ ਹੈ ਦੋਸਤੋ। ਪੇਪਰ ਦੇ ਵਿੱਚ ਈਜ਼ੀ ਵੀ ਪੁੱਛੇ ਜਾਣਗੇ ਅਤੇ ਮੋਡਰੇਟ ਵੀ ਪੁੱਛਣਗੇ, ਦੋਨੇ ਤਰ੍ਹਾਂ ਦੇ ਮੁਹਾਵਰੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਨੱਸ ਭੱਜ ਕਰਨਾ, ਬਹੁਤ ਯਤਨ ਕਰਨੇ। ਨਹਿਲੇ ਉੱਤੇ ਦਹਿਲਾ ਮਾਰਨਾ, ਨਹਿਲੇ ਉੱਤੇ ਦਹਿਲਾ ਮਾਰਨਾ, ਮੂੰਹ ਤੋੜ ਜਵਾਬ ਦੇਣਾ। ਨੀਂਦ ਹਰਾਮ ਹੋਣਾ, ਬਹੁਤ ਪਰੇਸ਼ਾਨ ਹੋਣਾ। ਨੱਕ ਨਾਲ ਲਕੀਰਾਂ ਕੱਢਣੀਆਂ, ਤੌਬਾ ਕਰਨੀ। ਨਾਨੀ ਚੇਤੇ ਕਰਾਉਣੀ ਬਹੁਤ ਇੰਪੋਰਟੈਂਟ ਹੈ ਦੋਸਤੋ, ਮੋਸਟ ਇੰਪੋਰਟੈਂਟ ਹੈ, ਬਟ ਹੈਗਾ ਕਿਹੜਾ ਇਹ? ਈਜ਼ੀ ਹੈ ਦੋਸਤੋ। ਨਾਨੀ ਚੇਤੇ ਕਰਾਉਣੀ, ਬਹੁਤ ਔਖਾ ਕਰਨਾ। ਨਸੀਬ ਜਾਗਣੇ, ਭਾਗ ਜਾਗਣੇ। ਨਾ ਤਿੰਨਾਂ ਵਿੱਚ ਨਾ ਤੇਰਾਂ ਵਿੱਚ, ਕਿਸੇ ਪਾਸੇ ਨਾ ਹੋਣਾ। ਨਗਾਰੇ ਦੀ ਚੋਟ ਨਾਲ, ਮਤਲਬ ਕੀ ਹੈ? ਗੱਜ ਵੱਜ ਕੇ ਸਭ ਦੇ ਰੂਬਰੂ। ਇਹ ਕੀ ਹੈ? ਆਹ ਦੋ ਅਰਥ ਹਨ ਇਸਦੇ, ਸਭ ਦੇ ਰੂਬਰੂ ਹੋਣ ਵਾਲਾ, ਨਗਾਰੇ ਦੀ ਚੋਟ ਨਾਲ ਜਾਂ ਗੱਜ ਵੱਜ ਕੇ, ਜਾਂ ਇਸ ਨੂੰ ਇੱਕ ਹੀ ਕਰ ਲਵੋ, ਸੌਰੀ ਦੋਸਤੋ, ਗੱਜ ਵੱਜ ਕੇ ਸਭ ਦੇ ਰੂਬਰੂ ਹੋਣ ਵਾਲਾ ਨਗਾਰੇ ਦੀ ਚੋਟ 'ਤੇ ਆਉਂਦਾ ਹੈ ਬੰਦਾ। ਨਵਦਾ ਬੁੱਧ, ਇਹ ਦੋਸਤੋ ਕੀ ਹੈ? ਮੋਡਰੇਟ ਲੈਵਲ ਦਾ ਮੁਹਾਵਰਾ ਹੈ। ਤਾਂ ਥੋੜ੍ਹੀ ਅਕਲ ਵਾਲਾ ਜਾਂ ਮੋਟੀ ਸਮਝ, ਇਹਦਾ ਮਤਲਬ ਕੀ ਹੈ? ਨਵਦਾ ਬੁੱਧ ਇਸ ਦਾ ਆਨਸਰ ਹੈ। ਨਾਡੂ ਸ਼ਰਾਫ ਤੇ ਨਾਡੂ ਖਾਂ, ਵੈਰੀ ਵੈਰੀ ਇੰਪੋਰਟੈਂਟ ਦੋਸਤੋ, I M P question ਹੈ ਇਹ ਮੁਹਾਵਰੇ ਦਾ। ਨਾਡੂ ਸ਼ਰਾਫ ਜਾਂ ਨਾਡੂ ਖਾਂ ਤੇ ਬਣੇਗਾ ਕਿਹੜਾ? ਇਹ ਫਿਲਿੰਗ ਦੀ ਬਲੈਂਕਸ ਵਾਲਾ ਬਣੇਗਾ ਹੀ ਬਣੇਗਾ। ਤੁਹਾਨੂੰ ਮੈਂ ਦੱਸ ਦਿੱਤਾ, ਜਦੋਂ ਪੇਪਰ 'ਚ ਆ ਗਿਆ ਇਹ ਇਹ ਖਾਲੀ ਥਾਂ ਵਾਲਾ ਕੁਐਸਚਨ ਬਣੇਗਾ। ਨਾਡੂ ਸ਼ਰਾਫ ਜਾਂ ਨਾਡੂ ਖਾਂ ਮਤਲਬ ਕਿ ਆਕੜ ਖਾਂ ਜਾਂ ਹੰਕਾਰੀ ਇਸ ਦਾ ਅਰਥ ਹੈ ਦੋਸਤੋ। ਨੈਕਸਟ ਕਹਿੰਦਾ ਹੈ ਪਾਪੜ ਵੇਲਣੇ। ਪਾਪੜ ਵੇਲਣੇ ਹੈ ਕਾਫੀ ਯਤਨ ਕਰਨੇ, ਪਿੱਛਾ ਛੁਡਾਉਣਾ, ਮਗਰੋਂ ਲਾਉਣਾ, ਪੱਗ ਵਟਾਉਣਾ, ਧਰਮ ਭਰਾ ਬਣਨਾ। ਨੈਕਸਟ ਕਹਿੰਦਾ ਹੈ ਜੀ ਪਰ ਲੱਗਣਾ। ਪਰ ਲੱਗਣਾ ਮਤਲਬ ਉੱਚੀਆਂ ਹਵਾਵਾਂ ਵਿੱਚ ਉੱਡਣਾ, ਪਾਣੀ ਪਾਣੀ ਹੋਣਾ, ਸ਼ਰਮਿੰਦਾ ਹੋਣਾ, ਪਾਣੀ ਭਰਨਾ, ਅਧੀਨ ਹੋਣਾ, ਪੱਲੇ ਬੰਨ੍ਹਣਾ, ਚੇਤੇ ਰੱਖਣਾ, ਪਾਣੀ ਰਿੜਕਣਾ, ਫਾਲਤੂ ਬਹਿਸ ਕਰਨੀ, ਪਾਣੀ ਦਾ ਬੁਲਬੁਲਾ ਛੇਤੀ ਨਾਸ ਹੋ ਜਾਣ ਜਾਂ ਮਿੱਟ ਮੁੱਕ ਜਾਣ ਵਾਲਾ, ਛੇਤੀ ਛੇਤੀ ਕੀ ਹੈ ਨਾਸ਼ ਹੋ ਜਾਣ ਵਾਲਾ ਜਾਂ ਮਿੱਟ ਮੁੱਕ ਜਾਣ ਵਾਲਾ। ਪਿਤਾ ਪੁਰਖੀ ਵੱਡ ਵਡੇਰਿਆਂ ਦੇ ਸਮੇਂ ਤੋਂ ਤੁਰੀ ਆਉਂਦੀ ਰੀਤ ਰਸਮ। ਫਸਲੀ ਬਟੇਰਾ। ਫਸਲੀ ਬਟੇਰਾ ਦੋਸਤੋ ਬਹੁਤ ਇੰਪੋਰਟੈਂਟ ਹੈ, ਜੋ ਆਪਣੀ ਗਰਜ ਵੇਲੇ ਆ ਮੂੰਹ ਵਿਖਾਵੇ ਤੇ ਕੰਮ ਹੋ ਜਾਣ ਤੇ ਖਿਸਕੂ ਹੋ ਜਾਵੇ, ਜਾਂ ਦੋਸਤੋ ਤੁਸੀਂ ਮਤਲਬੀ ਵੀ ਕਹਿ ਸਕਦੇ ਹੋ। ਮਤਲਬ ਵੇਲੇ ਕੀ ਆਪਦਾ ਮੂੰਹ ਦਿਖਾਉਂਦਾ ਹੈ, ਅੱਗੇ ਪਿੱਛੇ ਉਹ ਨੇੜੇ ਨਹੀਂ ਲੱਗਦਾ, ਤਾਂ ਉਹ ਕੀ ਹੁੰਦਾ ਹੈ? ਫਸਲੀ ਬਟੇਰਾ ਹੁੰਦਾ ਹੈ। ਅੱਗੇ ਕਹਿੰਦਾ ਹੈ ਫਿੱਟਣੀਆਂ, ਫਿੱਟੜੀਆਂ ਦਾ ਫੇਟ। ਵੈਰੀ ਇੰਪੋਰਟੈਂਟ ਦੋਸਤੋ, ਇਹ ਵੀ ਕੀ ਹੈ? ਮੋਡਰੇਟ ਲੈਵਲ ਦਾ ਹੈ। ਲੜਾਈ ਕਰਾਉਣ ਵਾਲਾ ਜਾਂ ਲਾਊ ਮਾਊ, ਇਹ ਕੀ ਹੈ ਇਸ ਦਾ ਅਰਥ ਹੈ। ਤਾਂ ਦੋਸਤੋ ਹੁਣ ਤੁਹਾਨੂੰ ਮੈਂ ਉਹ ਇੰਪੋਰਟੈਂਟ ਗੱਲ ਦੱਸਦਾ ਹਾਂ। ਦੋਸਤੋ ਇਹ ਤੁਹਾਨੂੰ ਮੈਂ ਮੁਹਾਵਰੇ ਕਰਾ ਰਿਹਾ ਹਾਂ, ਬਟ ਇਹਨਾਂ ਨੂੰ ਓਨਲੀ ਦੇਖਣ ਦੇ ਨਾਲ ਤੁਹਾਡਾ ਕੀ ਹੈ ਕਨਸੈਪਟ ਹੀ ਕਲੀਅਰ ਹੋਵੇਗਾ। ਤੁਸੀਂ ਪੇਪਰ ਦੇ ਵਿੱਚ ਜਦੋਂ ਉਹ ਪੁੱਛੇਗਾ, ਕਿਹੜੀ ਟਾਈਪ ਦਾ ਪੁੱਛੇਗਾ, ਉਸ ਨੂੰ ਕਰਨ ਲਈ ਕੀ ਹੈ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਕਰਨਾ ਪਵੇਗਾ। ਜਿਸ ਤਰ੍ਹਾਂ ਕਿ ਜੀਓਗ੍ਰਾਫੀ ਨੂੰ ਮੈਪ ਦੇ ਨਾਲ, ਹਿਸਟਰੀ ਨੂੰ ਮੈਪ ਦੇ ਨਾਲ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਮੁਹਾਵਰਿਆਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਕਰਨ ਲਈ ਇਸ ਦੇ ਵਿੱਚ ਵੜ ਕੇ ਇਸ ਨੂੰ ਡੀਪਲੀ ਦੇਖਣਾ ਪੈਂਦਾ ਹੈ ਕਿ ਇਹ ਕੀ ਕਹਿ ਰਿਹਾ ਹੈ। ਕਹਿਣ ਦਾ ਮਤਲਬ ਦੋਸਤੋ ਇਹ ਹੈ ਕਿ ਜ਼ਿਆਦਾ ਇਹ ਕੀ ਹੈ ਖਾਲੀ ਥਾਂ ਵਾਲੇ ਬਣਦੇ ਹਨ। ਖਾਲੀ ਥਾਂ ਦੇ ਵਿੱਚ ਜਦੋਂ ਪੁੱਛੇ ਜਾਣਗੇ, ਮਤਲਬ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਜ਼ਰੂਰੀ ਹੈ ਕਿ ਪਿਤਾ ਪੁਰਖੀ ਹੀ ਹੈ, ਪਿਤਾ ਪੁੱਤਰ ਨਹੀਂ ਹੈ। ਉੱਥੇ ਆਪਸ਼ਨ 'ਚ ਜੇਕਰ ਪੁੱਤਰ ਪਾ ਦਿੱਤਾ ਤਾਂ ਪਿਤਾ ਪੁੱਤਰ ਤੁਸੀਂ ਲਾਓਗੇ ਤਾਂ ਡੋਲੂ ਕੀ ਹੈ ਮਾਂਜਿਆ ਜਾਵੇਗਾ, ਬਟ ਇਹ ਨਾ ਹੋਵੇ ਇਸ ਕਰਕੇ ਕਹਿੰਦਾ ਹਾਂ ਇਸ ਨੂੰ ਚੰਗੀ ਤਰ੍ਹਾਂ ਪੜ੍ਹੋ।
ਦੂਜਾ ਦੋਸਤੋ, ਇਹ ਅਰਥ ਦੇ ਦੇਵੇਗਾ ਵੱਡ ਵਡੇਰਿਆਂ ਦੇ ਸਮੇਂ ਤੋਂ ਤੁਰੀ ਤੇ ਥੱਲੇ ਦੇ ਦੇਵੇਗਾ ਪਿਤਾ ਪੁਰਖੀ, ਫਸਲੀ ਬਟੇਰਾ, ਫਿੱਟੜੀਆਂ, ਫਿੱਟੜੀਆਂ ਦਾ ਫੇਟ ਜਾਂ ਪਾਣੀ ਦਾ ਬੁਲਬੁਲਾ। ਤਾਂ ਐਲੀਮੀਨੇਸ਼ਨ ਮੈਥਡ ਵਰਤ ਦੋਗੇ ਤੁਸੀਂ, ਬਟ ਕੀ ਹੈ, ਪਿਤਾ ਪੁਰਖੀ ਤੇ ਫਿੱਟੜੀਆਂ, ਫਿੱਟੜੀਆਂ ਦਾ ਫੇਟ ਉਲਝ ਜਾਓਗੇ। ਮਤਲਬ ਕੀ ਹੈ, ਇੱਥੇ ਵੀ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਦੋਸਤੋ, ਤੁਹਾਨੂੰ ਦੋਨੇ ਚੀਜ਼ਾਂ ਦਾ ਪਤਾ ਹੋਣਾ ਜ਼ਰੂਰੀ ਹੈ ਅਤੇ ਦੋਨੇ ਚੀਜ਼ਾਂ ਦਾ ਪਤਾ ਹੋਣ ਦਾ ਮਤਲਬ ਹੀ ਇਹ ਹੈ ਕਿ ਕਿਸੇ ਮਰਜ਼ੀ ਟਾਈਪ ਦਾ ਐਗਜ਼ਾਮੀਨਰ ਸਾਨੂੰ ਮੁਹਾਵਰਾ ਪੁੱਛ ਲਵੇ, ਅਸੀਂ ਮਾਰ ਨਹੀਂ ਖਾਣ ਵਾਲੇ, ਕਿਉਂਕਿ ਅਸੀਂ ਸਾਰੇ ਮੁਹਾਵਰੇ ਕੀਤੇ ਹਨ ਦੋਸਤੋ। ਤਾਂ ਇਹ ਵੀਡੀਓ ਇੱਥੇ ਤੱਕ ਹੀ ਸੀ ਦੋਸਤੋ। Thanks for watching my this video. ਸਤਿ ਸ਼੍ਰੀ ਅਕਾਲ ਜੀ।